ਆ ਗਏ ਤੁਸੀਂ? ਬੈਠੋ। ਕੀ ਦੱਸਿਆ ਡਾਕਟਰ ਨੇ?
ਉਹਨੇ ਦੱਸਿਆ ਬੜੀ ਕਮਜ਼ੋਰੀ ਆ, ਕਹਿੰਦਾ ਚਾਰ ਦਿਨ ਖੁਰਾਕ ਖਰੂਕ ਖਾ ਵਧੀਆ।
ਅੱਛਾ, ਕੋਈ ਨਹੀਂ, ਤੁਸੀਂ ਬੈਠੋ, ਮੈਂ ਹੁਣੇ ਤੁਹਾਡੇ ਲਈ ਅੰਡੇ ਬਣਾ ਕੇ ਲੈ ਕੇ ਆਉਂਦੀ ਹਾਂ। ਬੈਠੋ ਰਹੋ। ਹਾਏ ਹਾਏ, ਇੰਨੀ ਕਮਜ਼ੋਰੀ ਪੈ ਗਈ ਹੈ ਨਾ, ਡਾਕਟਰ ਨੇ ਕਿਹਾ। ਮੈਂ ਨਾ ਅੰਡੇ ਬੋਇਲ ਕਰਕੇ ਦਿੰਦੀ ਹਾਂ ਇਹਨਾਂ ਨੂੰ, ਖਾਣ ਤੇ ਥੋੜੀ ਸਿਹਤ ਬਣਾਉਣ। ਫਿਕਰ ਹੀ ਪੈ ਗਈ ਮੈਨੂੰ ਤਾਂ ਬੰਦੇ ਦੀ ਨਾ, ਇੰਨੀ ਕਮਜ਼ੋਰੀ ਵਧੀ ਜਾਂਦੀ। ਚੱਲ ਅੰਡਾ ਬੋਇਲ ਕਰਕੇ ਦੇ ਦਿੰਦੀ ਆ। ਅੰਡਾ ਤੇ ਬੋਇਲ ਹੋ ਹੀ ਗਿਆ ਲੱਗਦਾ। ਹਾਂ, ਗਰਮ ਬਹੁਤ ਹੈ। ਖਵਾਨੀ ਆ ਇਹਨਾਂ ਨੂੰ ਤੇ ਚੰਗੀ ਤਰ੍ਹਾਂ ਤਾਕਤ ਆਵੇ। ਚੱਲ ਲੈ ਜਾਂਦੀ ਆ ਇਹਨਾਂ ਲਈ। ਲੋ, ਖਾਓ।
ਉਬਲਿਆ ਅੰਡਾ?
ਹਾਂਜੀ।
ਮੈਂ ਨਹੀਂ ਖਾਣਾ।
ਕਿਉਂ?
ਨਹੀਂ, ਮੈਂ ਨਹੀਂ ਖਾਣਾ।
ਅੱਛਾ ਰੁਕੋ, ਮੈਂ ਕੁਝ ਹੋਰ ਲੈਣੀ ਤੁਹਾਡੇ ਲਈ ਬਣਾ ਕੇ। ਕੋਈ ਨਹੀਂ। ਪਤਾ ਨਹੀਂ ਬੰਦੇ ਨੂੰ ਕਿੰਨੀ ਕੁ ਕਮਜ਼ੋਰੀ ਪੈ ਗਈ ਵਿਚਾਰੇ ਨੂੰ। ਕੋਈ ਨਹੀਂ, ਅੰਡੇ ਖਵਾ ਖਵਾ ਕਰਨੀ ਇਹਦੀ ਕਮਜ਼ੋਰੀਆਂ ਦੂਰ। ਨਾਲੇ ਖੁਸ਼ ਹੋ ਜਾਊਗਾ, ਨਾਲੇ ਕਮਜ਼ੋਰੀ ਵੀ ਦੂਰ। ਲੋ ਜੀ, ਤੁਹਾਡੇ ਹੀ ਪਸੰਦੀਦਾ ਚੀਜ਼, ਲੋ।
ਕੀ ਲੈਂਦਾ? ਆਮਲੇਟ ਲੈਂਦਾ?
ਹਾਂਜੀ।
ਮੈਂ ਨਹੀਂ ਆਮਲੇਟ ਖਾਣਾ, ਉਬਲਿਆ ਅੰਡਾ ਖਾਣਾ ਸੀ ਮੈਂ। ਆਮਲੇਟ ਚੱਕ ਲਿਆਈ ਆ ਤੂੰ।
ਅੱਛਾ ਚਲੋ ਕੋਈ ਨਹੀਂ, ਉਬਲਿਆ ਹੋਇਆ ਲਿਆ ਦਿੰਦੀ ਹਾਂ। ਨਾ ਜਦੋਂ ਮੈਂ ਉਬਲਿਆ ਹੋਇਆ ਲੈ ਕੇ ਗਈ ਤੇ ਉਦੋਂ ਕਹਿੰਦਾ ਮੈਂ ਆਮਲੇਟ ਖਾਣਾ, ਤੇ ਜਦੋਂ ਮੈਂ ਆਮਲੇਟ ਲੈ ਕੇ ਗਈ ਉਦੋਂ ਕਹਿੰਦਾ ਉਬਲਿਆ ਹੋਇਆ ਖਾਣਾ। ਹੁਣ ਇੱਕ ਕੰਮ ਕਰਦੀ ਆ, ਹੁਣ ਦੋਨੋਂ ਚੀਜ਼ਾਂ ਹੈਗੀਆਂ, ਹੁਣ ਮੈਨੂੰ ਟੋਕਾ ਟਕਾਈ ਕਰਕੇ ਦਿਖਾਏ ਜਰਾ, ਵੇਖਦੀ ਆ ਕਿੱਦਾਂ ਟੈ ਟੈ ਕਰਦਾ ਜਰਾ। ਲੋ ਫੜੋ।
ਆ ਕੀ?
ਲੈ, ਆਪ ਤੇ ਕਹਿੰਦੇ ਸੀ ਮੈਂ ਉਬਲਿਆ ਨਹੀਂ ਖਾਣਾ, ਕਦੀ ਕਹਿੰਦੇ ਆਮਲੇਟ ਨਹੀਂ ਖਾਣਾ, ਤੇ ਇਸ ਲਈ ਮੈਂ ਦੋਨੋਂ ਚੀਜ਼ਾਂ ਲੈ ਆਂਦੀ ਆ ਤੁਹਾਡੇ ਲਈ।
ਉਹ ਤੇਰਾ ਥੇ ਹੋ ਜਾ, ਬੇੜਾ ਗਰਕ ਕਰਕੇ ਰੱਖ ਦਿੱਤਾ ਈ।
ਕੀ ਹੋ ਗਿਆ?
ਸਤਿਆਨਾਸ਼ ਹੋ ਜਾ ਤੇਰਾ, ਥੇ ਕਰਤਾ ਈਗਾ।
ਹਾਏ ਹਾਏ, ਹੋਇਆ ਕੀ ਹੈ?
ਆ ਦੇਖ ਕਿੰਨੀ ਵੱਡੀ ਗਲਤੀ ਕਰਤੀ ਤੂੰ।
ਕਿਹੜੀ ਗਲਤੀ?
ਤੇਰੇ ਮੋਟੀ ਦਿਮਾਗ ਦੀ ਮੋਟੀ ਦੀ ਮੋਟੀ ਰਹਿਣਾ ਤੂੰ। ਤੇਰਾ ਥੇ ਹੋ ਜਿਆ ਕਿ ਨੁਕਸਾਨ ਕਰਕੇ ਰੱਖਤਾ ਈ।
ਕੀ ਕੀਤਾ ਮੈਂ?
ਆ ਦੇਖ ਕਿੰਨੀ ਵੱਡੀ ਗਲਤੀ ਕਰ ਦਿੱਤੀ ਤੂੰ।
ਕੀ ਕੀਤੀ ਹੈ?
ਜਿਹਦਾ ਤੂੰ ਆਮਲੇਟ ਬਣਾਉਣਾ ਸੀ ਉਹਨੂੰ ਤੂੰ ਉਬਾਲਤਾ ਈ, ਜਿਹਨੂੰ ਉਬਾਲਣਾ ਸੀ ਉਹਦਾ ਤੂੰ ਆਮਲੇਟ ਬਣਾਤਾ ਈ।